ਕੋਵਿਡ ਨਹੀਂ ਹੈ ਨਾ?
ਨਹੀਂ ਨਹੀਂ, ਉਹ ਤਾਂ ਖਤਮ ਹੋ ਗਿਆ।
He's just come out of COVID ਬੇਚਾਰਾ, but he's better now.
Oh my God.
ਠੀਕ ਹੈ ਹੁਣ।
ਥੋੜਾ ਜਿਹਾ ਸੀਗਾ, ਹੁਣ ਤਾਂ ਨੈਗੇਟਿਵ ਆ ਗਈ ਰਿਪੋਰਟ।
ਅੱਛਾ, ਨੈਗੇਟਿਵ ਹੀ ਹੈ ਨਾ?
ਹਾਂਜੀ।
You come this side.
ਮਿਲਿਆ ਕੰਟੈਂਟ? ਮਿਲਿਆ ਕਿ ਨਹੀਂ ਮਿਲਿਆ? ਬਹੁਤ ਵਧੀਆ ਕੰਟੈਂਟ ਸੀ।
ਸੋ Rutbahh Punjab Da ਦੇਖਣਾ ਤੁਸੀਂ, ਮੈਂ ਮਲਕੀਤ ਸਿੰਘ ਸਵਾਗਤ ਕਰਦਾ ਤੁਹਾਡਾ ਚੈਨਲ ਦੇ ਉੱਤੇ। ਅੱਜ ਸਾਡੇ ਨਾਲ ਜੋ ਆਰਟਿਸਟ ਮੌਜੂਦ ਨੇ ਉਹ ਕਾਫੀ ਪੰਜਾਬ ਦੇ ਵਿੱਚ ਚਰਚਾ ਦੇ ਵਿੱਚ ਛਾਏ ਹੋਏ ਨੇ। ਚਰਚਾ ਵਿੱਚ ਛਾਉਣ ਦਾ ਰੀਜ਼ਨ ਇਹ ਨਹੀਂਗਾ ਕਿ ਉਹਨਾਂ ਦੀ ਫਿਲਮ ਆ ਰਹੀ ਆ, ਹੋਰ ਰੀਜ਼ਨ ਵੀ ਨੇ। ਤੇ ਜਿਹੜੇ ਰੀਜ਼ਨ ਇਹ ਨੇ ਕਿ ਕਿਉਂ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਕੁਝ ਐਲਾਨ ਕੀਤੇ ਨੇ। ਕਿਹੜੇ ਐਲਾਨ ਕੀਤੇ ਨੇ ਉਹਨਾਂ ਦਾ ਆਪਾਂ ਜ਼ਿਆਦਾ ਸਸਪੈਂਸ ਨਹੀਂ ਬਣਾਉਂਦੇ। ਸਵਾਗਤ ਕਰਦੇ ਹਾਂ ਸਾਡੇ ਚੈਨਲ ਦੇ ਉੱਤੇ ਮਿਹਰ ਫਿਲਮ ਦੇ ਸਟਾਰ ਕਾਸਟ raj kundra ਭਾਜੀ ਤੇ ਗੀਤਾ ਬਸਰਾ ਮੈਮ ਦਾ। ਸਵਾਗਤ ਹੈ ਤੁਹਾਡਾ Rutbah Punjab
ਸਤਿ ਸ਼੍ਰੀ ਅਕਾਲ, thank
Thank you,
ਤੇ।
you ਜੀ, thank you ਜੀ।
thank you so much.
ਪਹਿਲਾਂ ਤਾਂ ਭਾਜੀ ਜਿਹੜੇ ਮੈਂ ਜਿੱਦਾਂ ਕਿ ਮੈਂ ਗੱਲ ਕੀਤੀ ਇੰਟਰੋਡਕਸ਼ਨ ਦੇ ਵਿੱਚ ਹੀ ਕਿ ਤੁਸੀਂ ਕਾਫੀ ਐਲਾਨ ਕੀਤੇ ਨੇ, ਉਹ ਕੀ ਐਲਾਨ ਹੈ, ਮਤਲਬ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਪੰਜਾਬ ਦੇ ਲੋਕਾਂ ਲਈ ਇਹ ਸਟੇਟ ਐਲਾਨ ਕਰ ਦੇਣਾ ਚਾਹੀਦਾ?
ਨਹੀਂ, ਪਹਿਲਾਂ ਤਾਂ ਮਤਲਬ ਕਰੰਟ ਜੋ ਹੜ੍ਹ ਆਇਆ ਉਹਦੇ ਮਤਲਬ ਹਾਲਾਤ ਦੇਖਦੇ ਮੈਨੂੰ ਲੱਗਿਆ ਕਿ ਸ਼ਾਇਦ ਸਾਡੀ ਫਿਲਮ ਸਾਨੂੰ ਡਿਲੇ ਕੀਤੀ ਜਾਣੀ ਚਾਹੀਦੀ ਹੈ। ਬਟ ਜਦ ਮੈਂ ਪ੍ਰੋਡਿਊਸਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਬੜੀ ਚੰਗੀ ਗੱਲ ਕੀਤੀ ਕਿ ਰਾਜ, ਜਿੱਥੇ ਜਿੱਥੇ ਹੜ੍ਹ ਆਇਆ ਉੱਥੇ ਸਿਨੇਮਾ ਘਰ ਦੇ ਨੇੜੇ ਨਹੀਂ ਹੈ ਔਰ ਇਸ ਵਕਤ ਉਹਨਾਂ ਨੂੰ ਸਿਨੇਮਾ ਦੀ ਲੋੜ ਨਹੀਂ ਹੈ, ਉਹਨਾਂ ਨੂੰ ਬਿਲਕੁਲ ਰਾਸ਼ਨ ਪਾਣੀ ਦੀ ਲੋੜ ਹੈ। ਉਹ ਚੀਜ਼ ਆਪਾਂ ਕਰ ਸਕਦੇ ਕਿ ਜੋ ਪਹਿਲੇ ਦਿਨ ਦਾ ਬਾਕਸ ਆਫਿਸ ਦਾ ਜੋ ਕਲੈਕਸ਼ਨ ਆਏਗਾ, ਆਪਾਂ ਜਿੰਨੇ ਵੀ ਫਲੱਡ ਵਿਕਟਿਮਸ ਹੈ ਉੱਥੇ ਆਪਾਂ ਡੋਨੇਟ ਕਰਾਂਗੇ। ਸੋ ਮੈਨੂੰ ਉਹ ਗੱਲ ਬੜੀ ਚੰਗੀ ਲੱਗੀ। ਸੋ ਅਸੀਂ ਡਿਸਾਈਡ ਕੀਤਾ ਕਿ ਆਪਣਾ ਜਿੰਨੀ ਵੀ ਫੀਸ ਹੈ, ਜੋ ਵੀ ਇਸ ਫਿਲਮ ਦਾ ਫਸਟ ਡੇ ਦਾ ਕਲੈਕਸ਼ਨ ਹੈ, ਅਸੀਂ ਉੱਥੇ ਕਰਕੇ ਕੁਛ ਨਾ ਕੁਛ ਆਪਣੀ ਸੇਵਾ ਕਰਾਂਗੇ। ਔਰ ਹੋਰ ਕੁਛ ਨਹੀਂ ਹੈ ਕਿ ਭਾਈ ਮੈਨੂੰ ਕਈ ਵਾਰ ਲੱਗਦਾ ਕਿ ਇੱਕ ਸੈਲੀਬ੍ਰਿਟੀ ਦੀ ਰਿਸਪੋਂਸਿਬਿਲਿਟੀ ਹੈ ਕਿ ਆਪਣਾ ਲੀਡ ਬਾਈ ਐਗਜ਼ਾਮਪਲ। ਅਸੀਂ ਜੋ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਮੈਂ ਚਾਹੁੰਦਾ ਕਿ ਸਾਰੇ ਜਿੰਨੀ ਜਿੰਨੀ ਕਾਬਲੀਅਤ ਹੈ ਸਾਰੇ ਦੇ ਵਿੱਚ, ਇੱਕ ਰੁਪਏ ਹੋ, ਸੌ ਰੁਪਏ ਹੋ, ਲੱਖ ਰੁਪਏ ਹੋ, ਜੋ ਤੁਸੀਂ ਦੇ ਸਕਦੇ ਇਸ ਵਕਤ ਜੋ ਹਾਲਾਤ ਹੈ ਉੱਥੇ ਦੇ, ਬਿਲਕੁਲ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਹੁਤ। ਤੇ ਭਾਜੀ ਇਹ ਵੀ ਇੱਕ ਤੁਸੀਂ ਕਹਿ ਸਕਦੇ ਇੱਕ ਫਿਲਮ ਮੇਕਰ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ, ਜਿਗਰੇ ਵਾਲੀ ਗੱਲ ਹੁੰਦੀ ਹੈ, ਕਿਉਂਕਿ ਪਹਿਲਾ ਦਿਨ ਹੁੰਦਾ ਜਿਹੜਾ ਉਹ ਬਹੁਤ ਮੈਟਰ ਕਰਦਾ ਹੁੰਦਾ ਫਿਲਮ ਦੀ ਕਮਾਈ ਦਾ।
ਰੱਬ ਚਾਹੇ ਤਾਂ ਬਹੁਤ ਬਹੁਤ ਜ਼ਿਆਦਾ ਆਏ ਔਰ ਉਹ ਸਾਰਾ ਜਾਏ ਅੱਛੇ ਕੰਮ ਲਈ।
ਜੀ। ਤੇ ਹੁਣ ਮੈਮ ਅਗਰ ਗੱਲ ਕਰੀਏ ਫਿਲਮ ਦੇ ਕਿਰਦਾਰ ਬਾਰੇ, ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਹੈ? ਕਿਉਂਕਿ ਟ੍ਰੇਲਰ ਦੇ ਵਿੱਚ ਵੀ ਦੇਖਿਆ ਤੁਸੀਂ ਇੱਕ ਵਾਈਫ ਦਾ ਤੇ ਇੱਕ ਮਦਰ ਦਾ ਕਿਰਦਾਰ ਨਿਭਾ ਰਹੇ ਹੋ, ਲੋਕਾਂ ਵੱਲੋਂ ਕਾਫੀ ਪਸੰਦ ਕੀਤਾ। ਹੋਰ ਕੀ ਕੀ ਸ਼ੇਡਸ ਹੋਣਗੇ ਇਸ ਕਿਰਦਾਰ ਦੇ?
ਬਿਲਕੁਲ, ਸਿੰਮੀ ਇੱਕ ਬਹੁਤ ਸੁੰਦਰ ਸੀ ਲੜਕੀ ਹੈ ਜੋ ਬਿਲਕੁਲ ਸਿੰਪਲ ਲੜਕੀ ਹੈ ਔਰ ਮੈਂ ਉਹਦੇ ਨਾਲ ਬਹੁਤ ਰਿਲੇਟ ਕਰ ਪਾਈ, ਕਿਉਂਕਿ ਮੈਨੂੰ ਲੱਗਦਾ ਹਰ ਘਰ 'ਚ ਇੱਕ ਸਿੰਮੀ ਹੈਗੀ ਹੈ। ਅੱਜ ਮੈਂ ਵੀ ਇੱਕ you know ਸ਼ਾਦੀਸ਼ੁਦਾ ਔਰਤ ਹਾਂ, ਮੇਰੇ ਬੱਚੇ ਹੈ, ਤੋ ਮੈਂ ਉਸ ਰੋਲ ਨਾਲ, ਉਸ ਕੈਰੈਕਟਰ ਨਾਲ ਬਹੁਤ ਰਿਲੇਟ ਕਰ ਪਾਈ। ਸਾਡੇ ਜੋ ਆਪਸ ਵਿੱਚ ਸਟਰਗਲਸ ਰਹਿੰਦੇ ਆ, ਲਾਈਫ ਦੇ ਸਟਰਗਲਸ ਰਹਿੰਦੇ ਆ, ਬੱਚਿਆਂ ਨਾਲ ਜੋ ਸਟਰਗਲਸ ਰਹਿੰਦੇ ਆ, ਆਪਸ ਮੀਆਂ ਬੀਵੀ ਦੀ ਜੋ ਆਪਸ ਵਿੱਚ ਸਟਰਗਲਸ ਰਹਿੰਦੇ ਆ, ਅਸੀਂ ਇਕੱਠੇ ਕਿੱਦਾਂ ਸੁਲਝਾਈਦਾ, ਕਿੱਦਾਂ ਅੱਗੇ ਲਾਈਫ ਲੈ ਕੇ ਜਾਈਦਾ, ਉਹ ਚੀਜ਼ I think ਬਹੁਤ ਲੜਕੀਆਂ, ਬਹੁਤ ਲੋਕ ਉਸ ਚੀਜ਼ ਨੂੰ ਰਿਲੇਟ ਕਰ ਪਾਏਂਗੇ।
ਤੇ ਤੁਸੀਂ ਤੁਹਾਡੇ ਮਨ ਦੇ ਵਿੱਚ ਜਦੋਂ ਤੁਹਾਨੂੰ ਰੋਲ ਆਫਰ ਹੋਇਆ ਰਾਜ ਭਾਜੀ ਉਹਨਾਂ ਵੱਲੋਂ, ਤਾਂ ਤੁਹਾਡਾ ਸਵਾਲ ਇਹ ਨਹੀਂ ਸੀ ਕੀਤਾ ਕਿ ਤੁਹਾਡੇ ਘਰ ਤਾਂ ਦੋ ਦੋ ਆਰਟਿਸਟ ਨੇ, ਮੈਨੂੰ ਕਿਉਂ ਅਪਰੋਚ ਕੀਤਾ?
ਨਹੀਂ, ਮੈਨੂੰ ਕਿਉਂ ਨਹੀਂ ਅਪਰੋਚ? ਆਫ ਕੋਰਸ ਮੈਂ ਵੀ ਇੱਕ ਆਰਟਿਸਟ ਹੈ, ਮੈਨੂੰ
ਜੀ ਨਹੀਂ, ਅਗਰ ਘਰ ਦਾ ਆਰਟਿਸਟ ਯੂਜ਼ ਕਰ ਲਈਏ ਸ਼ਾਇਦ ਪੇਮੈਂਟ ਵੱਲੋਂ ਉਹਦੇ ਨਾਲ ਥੋੜੀ ਉਹ ਹੋ ਜਾਂਦੀ ਹੁੰਦੀ ਨਾ।
ਨਹੀਂ ਭਾਜੀ, ਆਪਾਂ ਪੰਜਾਬੀ ਇੰਡਸਟਰੀ ਤੋਂ ਹੈ, ਉਹ ਬਾਲੀਵੁੱਡ ਇੰਡਸਟਰੀ ਤੋਂ ਹੈ, ਉਹਨੂੰ ਕੋਈ ਸ਼ੌਕ ਨਹੀਂ ਪੰਜਾਬ ਨਾ ਉਹਨੂੰ ਪੰਜਾਬੀ ਆਉਂਦੀ ਹੈ।
ਯਾ ਯਾ
ਸਾਨੂੰ ਚਾਹੀਦੀ ਸੀ ਟ੍ਰੈਡੀਸ਼ਨਲ ਕੁੜੀ ਜਿਹਨੂੰ ਪੰਜਾਬੀ ਆਉਂਦੀ ਹੈ।
ਯਾ
ਔਰ ਫਿਰ ਜਦ ਅਸੀਂ ਮੁਕੇਸ਼ ਛਾਬੜਾ ਜੀ ਕੋਲ ਗਏ, ਉਹਨਾਂ ਨੇ ਸੁਜੈਸਟ ਕੀਤਾ ਕਿ ਦੇਖੋ, ਇੱਕ ਮੇਰੇ ਕੋਲ ਹੈ ਇੱਕ ਆਰਟਿਸਟ ਜੋ ਕਮਬੈਕ ਕਰਨਾ ਚਾਹ ਰਹੀ ਹੈ, ਬਹੁਤ ਹੀ ਚੰਗੀ ਐਕਟਰੈਸ ਹੈ ਔਰ ਮੈਨੂੰ ਲੱਗਦਾ ਕਿ ਇਸ ਫਿਲਮ ਔਰ ਇਸ ਰੋਲ ਲਈ ਪਰਫੈਕਟ ਹੋਏਗੀ ਔਰ ਇਹ ਕਾਸਟਿੰਗ ਡਾਇਰੈਕਟਰ ਦਾ ਹੀ ਕੰਮ ਹੈ।
ਹਮ
ਤਾਂ ਫਿਰ ਉਹਨਾਂ ਨੇ ਜਸਟ ਸੁਜੈਸਟ ਕੀਤਾ ਗੀਤਾ। ਗੀਤਾ ਨੂੰ ਸ਼ੌਕ ਮਿਲਿਆ ਕਿ raj kundra, ਪਹਿਲਾਂ ਉਹਨੇ ਪੁੱਛਿਆ ਕਿ ਪ੍ਰੋਡਿਊਸਰ ਹੈ, ਕਹਿੰਦੇ ਨਹੀਂ, ਉਹ ਐਕਟਰ ਹੈ। ਐਕਟਰ ਇਹ ਚਾਹ ਕਿੱਦਾਂ ਆਇਆ? ਤਾਂ ਆਪਾਂ ਤਾਂ ਇੱਕ ਦੂਜੇ ਨੂੰ ਜਾਣਦੇ ਕਿੰਨੇ ਸਾਲਾਂ ਤੋਂ, ਬਿਲਕੁਲ ਅੱਛੀ ਯਾਰੀ ਦੋਸਤੀ ਪਰਿਵਾਰ ਦੇ ਵਿੱਚ।
ਸਾਲਾਂ ਤੋਂ, ਯਾ।
ਸੋ ਜਦ ਇਹ ਪ੍ਰੋਜੈਕਟ ਨਾਲ ਜੁੜੀ ਔਰ ਜਦ ਅਸੀਂ ਡਾਇਰੈਕਟਰ ਜੀ ਦੇ ਸਾਹਮਣੇ ਆਏ ਔਰ ਉਹਨਾਂ ਦਾ ਲੁੱਕ ਟੈਸਟ ਮਿਲ ਗਿਆ ਉਹਨਾਂ ਨੂੰ, ਦਸਤਾਰ ਜਦ ਸਜਾਈ, ਤਾਂ ਉਹਨੂੰ ਲੱਗਿਆ ਕਿ ਯਾਰ ਇਹ ਪਰਫੈਕਟ ਕਪਲ ਹੈ, ਇਹੀ ਕਪਲ ਮੈਨੂੰ ਚਾਹੀਦਾ ਸੀਗਾ। ਤਾਂ ਬਸ ਤੀਹ ਦਿਨ ਦੇ ਅੰਦਰ ਆਪਾਂ ਇੱਕ ਫਿਲਮ ਸ਼ੂਟ ਕੀਤੀ ਮਹਿਰ, ਦਿਨ ਰਾਤ ਕੰਮ ਕਰਕੇ, ਔਰ ਬਹੁਤ ਹੀ ਇੱਕ ਵੱਖਰਾ ਕਨਸੈਪਟ ਲੈ ਕੇ ਆਏ ਹਾਂ ਜੋ ਬਹੁਤ ਸਾਲਾਂ ਬਾਅਦ ਆ ਰਿਹਾ ਪੰਜਾਬੀ ਇੰਡਸਟਰੀ 'ਚ। ਬਿਲਕੁਲ ਯੂਨੀਕ ਚੀਜ਼ ਜਿਹੜਾ ਪੂਰੀ ਪਰਿਵਾਰ ਜਾ ਕੇ ਦੇਖ ਸਕਦਾ ਹੈ ਔਰ ਕੁਛ ਨਾ ਕੁਛ ਉਹਨਾਂ ਨੂੰ ਸੀਖ ਵੀ ਮਿਲੇਗੀ, ਐਂਟਰਟੇਨਮੈਂਟ ਵੀ ਮਿਲੇਗੀ, ਖੁਸ਼ੀਆਂ ਵੀ ਮਿਲੇਗੀ। ਔਰ ਮੈਨੂੰ ਲੱਗਦਾ ਅੱਜ ਦੇ ਹਾਲਾਤ ਤੋਂ ਦੇਖਦੇ ਇਹ ਫਿਲਮ ਦੀ ਬਹੁਤ ਲੋੜ ਸੀਗੀ, because ਇਹ ਫਿਲਮ ਸੈਕੰਡ ਚਾਂਸਸ ਦੀ ਕਹਾਣੀ ਹੈ ਕਿ ਲਾਈਫ ਦੇ ਵਿੱਚ ਹਰ ਕੋਈ ਨੀਚੇ ਡਿੱਗਦਾ ਹੈ, ਬਾਰ-ਬਾਰ ਉੱਠਣਾ ਪੈਂਦਾ ਹੈ, ਔਰ ਜਿਹੜਾ ਬੰਦਾ ਨਹੀਂ ਉੱਠ ਸਕਦਾ ਉਹ ਖਤਮ, ਔਰ ਜਿਹੜਾ ਉੱਠਣ ਦੀ ਹਿੰਮਤ ਕਰਦਾ ਉਹਦੀ ਜਿੱਤ ਹੁੰਦੀ ਹੈ ਲਾਈਫ ਦੇ ਵਿੱਚ।
ਤੇ ਭਾਜੀ, ਤੁਹਾਡਾ ਫਿਲਮ ਦੇ ਵਿੱਚ ਜਿਸ ਤਰੀਕੇ ਦਾ ਕਿਰਦਾਰ ਹੈ, ਤੁਹਾਡੀ <clears throat> look ਆ, ਉਸ ਨੂੰ ਦੇਖ ਕੇ ਕਾਫੀ ਇਹ ਚੀਜ਼ ਵੀ ਅੰਦਾਜ਼ਾ ਲਗਾ ਰਹੇ ਨੇ ਲੋਕੀ ਕਿ ਸ਼ਾਇਦ ਇਹ ਫਿਲਮ ਤੱਕ ਹੀ ਹੈ, ਫਿਲਮ ਤੋਂ ਬਾਅਦ ਤੁਸੀਂ ਫਿਰ ਤੋਂ ਆਪਣੇ ਉਹੀ ਸਰੂਪ ਦੇ ਵਿੱਚ ਰੂਪ ਦੇ ਵਿੱਚ ਵਾਪਸ ਆ ਜਾਓਗੇ।
ਭਾਈ ਦੇਖੋ, ਇਹ ਤਾਂ ਹੁਣ ਮੈਂ ਐਲਾਨ ਕਰਤਾ ਜਿਹਨੂੰ ਮੈਨੂੰ ਕੋਈ ਜ਼ਰੂਰਤ ਨਹੀਂ ਸੀ, ਮੈਂ ਇੱਕ ਆਰਟਿਸਟ ਹੈ, ਮੈਂ ਆ ਸਕਦਾ ਸੀਗਾ, ਜਿੱਦਾਂ ਸਾਰੇ ਆਉਂਦੇ ਇੱਕ ਸਰਦਾਰ ਦਾ ਰੋਲ ਪਲੇ ਕਰਕੇ ਨਿਕਲ ਜਾਂਦਾ। ਕਿਤੇ ਨਾ ਕਿਤੇ ਭਾਈ ਇਹ ਜੋ ਮਤਲਬ ਇੱਕ ਵਰਦਾਨ ਸਮਝ ਲਓ, ਜੋ ਇਹ ਦਸਤਾਰ ਸਜੀ ਔਰ ਇਹ ਦਸਤਾਰ ਬਖਸ਼ੀ ਹੈ ਮੈਨੂੰ ਉੱਪਰ ਵਾਲੇ ਨੇ, ਕਿਤੇ ਨਾ ਕਿਤੇ ਇੱਕ ਅੰਦਰੋਂ ਇੱਕ ਕਾਲਿੰਗ ਆ ਗਈ ਮੇਰੇ ਵਿੱਚ ਕਿ ਫਿਲਮ ਦੇ ਆਖਰੀ ਦਿਨ ਨੂੰ ਸ਼ੂਟ ਤੇ ਮੈਨੂੰ ਬੜਾ ਅਜੀਬ ਲੱਗਿਆ ਜਦ ਦਸਤਾਰ ਉਤਰੀ, ਔਰ ਮੈਂ ਆਪਣੇ ਆਪ ਨੂੰ ਕਿਹਾ ਕਿ ਮੈਂ ਬਿਨਾਂ ਸਿਰ ਢੱਕੇ ਕਿਤੇ ਬਾਹਰ ਨਹੀਂ ਜਾਵਾਂਗਾ ਅੱਜ ਤੋਂ ਬਾਅਦ। ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਕਦੀ ਇੱਦਾਂ ਬਾਹਰ ਹੀ ਨਹੀਂ ਗਿਆ ਕਿਤੇ ਵੀ, ਬੰਬੇ 'ਚ ਰਹੀਦਾ ਆਪਾਂ ਔਰ ਦਸਤਾਰ ਹਰ ਰੋਜ਼ ਸਜਾਣੀ ਔਖੀ ਹੈ। ਬਟ ਫਿਲਮ ਲਈ ਤਾਂ ਮੈਂ ਐਲਾਨ ਕਰਤਾ ਹੈ ਕਿ ਕੋਈ ਵੀ ਫਿਲਮ ਕਰਾਂਗਾ ਅੱਜ ਤੋਂ ਬਾਅਦ ਇਸੀ ਰੂਪ 'ਚ ਕਰਾਂਗਾ, ਨਹੀਂ ਤਾਂ ਨਹੀਂ ਕਰਾਂਗਾ। ਇਹ ਮੈਂ ਡਿਸਾਈਡ ਕਰ ਲਿਆ ਬਿਲਕੁਲ, ਮਤਲਬ ਅੰਦਰੋਂ ਹੀ ਕਾਲਿੰਗ ਸਮਝ ਲਓ। ਮੈਂ ਐਜ਼ ਅ ਟੋਪੀ ਨਹੀਂ ਯੂਜ਼ ਕਰਨਾ ਚਾਹੁੰਦਾ ਇਹਨੂੰ, ਇਹਦੀ ਜੋ ਰਿਸਪੈਕਟ ਹੈ, ਇਹਦਾ ਜੋ ਸਨਮਾਨ ਹੈ, ਇੱਕ ਤਾਜ ਹੈ ਮੇਰੇ ਲਈ। ਮੇਰੇ ਲਈ ਇੱਕ ਨਵੀਂ ਪਹਿਚਾਣ ਬਣ ਗਈ ਹੈ, ਇੱਕ ਨਵੇਂ ਰਸਤੇ ਮਿਲ ਗਏ ਮੈਨੂੰ ਲਾਈਫ ਦੇ ਵਿੱਚ, ਇੱਕ ਨਵੀਂ ਸੋਚ ਮਿਲੀ ਹੋਈ ਹੈ।
ਤੇ ਤੁਸੀਂ ਉਹ ਆਰਟਿਸਟਾਂ ਨੂੰ ਕਿੱਦਾਂ ਦੇਖਦੇ ਹੋ ਜਿੱਦਾਂ ਪੁਰਾਣੀਆਂ ਫਿਲਮਾਂ ਬਣਦੀਆਂ ਸੀ, ਇੱਕ ਸਰਦਾਰ ਨੂੰ ਇੱਕ ਸਿਰਫ ਕਾਮੇਡੀ ਲਈ ਹੀ ਯੂਜ਼ ਕੀਤਾ, ਜਿੱਥੇ ਕੋਈ ਹਾਸੇ ਵਾਲਾ ਸੀਨ ਪਾਉਣਾ ਤਾਂ ਉੱਥੇ ਸਰਦਾਰ ਬਿਠਾ ਦਿਓ, ਉਲਟ ਪਟਾਂਗ ਹਰਕਤਾਂ ਕਰਵਾ ਦਿਓ ਤੇ ਲੋਕੀ ਹੱਸ।
ਉਹ ਉਹ ਤਾਂ ਮੈਂ ਕਿਹਾ ਭਾਜੀ, ਉਹ ਤਾਂ ਮੈਨੂੰ ਨਹੀਂ ਚੰਗਾ ਲੱਗਿਆ, because ਜਿਹੜੀ ਸਰਦਾਰ ਕੌਮ ਹੈ ਭਾਜੀ, ਉਸ ਤੋਂ ਵਾਰੀਅਰ ਕੌਮ ਕੋਈ ਹੈ ਨਹੀਂ ਇੱਥੇ।
ਸਾਨੂੰ ਪਤਾ ਸਿੱਖਾਂ ਨੇ ਕੀ ਕੁਰਬਾਨੀਆਂ ਦਿੱਤੀਆਂ ਇੰਡੀਆ ਨੂੰ ਬਚਾਉਣ ਲਈ, ਮੁਗਲ ਫੌਜ ਤੋਂ ਅੱਗੇ ਖੜ੍ਹੇ ਰਹੇ ਹਮੇਸ਼ਾ। ਸੋ ਮੈਨੂੰ ਨਹੀਂ ਲੱਗਦਾ ਕਿ ਮਜ਼ਾਕ ਉਡਾਉਣਾ ਚਾਹੀਦਾ। ਹਾਂ, ਅਸੀਂ ਹਸੀ ਮਜ਼ਾਕ ਕਰਦੇ ਹਾਂ, ਕਹੀਂ ਨਾ ਕਹੀਂ ਸਾਨੂੰ ਆਪਣੀ ਇੰਡਸਟਰੀ ਨੂੰ ਵੀ ਬਲੇਮ ਕਰਨਾ ਪੈਂਦਾ ਕਿ ਆਪਾਂ ਹੀ ਸਰਦਾਰਾਂ ਨੂੰ ਅੱਗੇ ਕਰਕੇ ਅਰੇ ਬਾਰਾਂ ਵੱਜ ਗਏ, ਹਸੀ ਮਜ਼ਾਕ ਕਰ ਲਓ, ਬਟ ਕਾਹਦੇ ਲਈ ਵੱਜਦੇ ਬਾਰਾਂ, ਕੀ ਹਿਸਟਰੀ ਹੈ ਉਹਦੀ, ਕੁਛ ਤਾਂ ਜਾਣੋ ਤੁਸੀਂ। ਹਸੀ ਮਜ਼ਾਕ ਜੋਕਸ ਕਰਨਾ ਆਪਾਂ ਹੈ ਹੀ ਪੰਜਾਬੀ ਦਾ, ਖਾਂਦੇ ਪੀਂਦੇ ਕਰਦੇ ਹਾਂ, ਮੌਜ ਮਸਤੀ ਕਰੀਦੀ ਹੈ, ਬਟ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਮਜ਼ਾਕ ਨਹੀਂ
ਮੈਮ, ਜਿੱਦਾਂ ਭੱਜੀ ਭਾਜੀ ਜਦੋਂ ਕੋਈ ਸਵੇਰੇ ਤਿਆਰ ਹੁੰਦੇ ਨੇ, ਟਰਬਨ ਬੰਨ੍ਹਦੇ ਨੇ, ਕਲਰ ਕੌਣ ਚੂਜ਼ ਕਰਦਾ?
<laughs> ਅਹ ਜਦੋਂ ਮੈਨੂੰ ਵੀ ਤਿਆਰ ਹੋਣਾ ਪੈਂਦਾ ਨਾਲ, ਤਾਂ ਫਿਰ ਮੈਂ ਉਹਨਾਂ ਨੂੰ ਦੱਸ ਦਿੰਦੀ ਕਿ ਮੇਰਾ
ਹੂੰ ਇਹ ਤਾਂ ਤੁਹਾਡੇ ਡਰੈਸ ਦੀ ਕਲਰ ਪੱਗ ਨਾਲ ਬੰਨੀ ਜਾਂਦੀ, ਅਹ ਰੰਗ ਦੀ ਬੰਨੀ ਜਾਂਦੀ ਹੈ ਜਾਂ ਉਹਨਾਂ ਦੀ ਪੱਗ ਤੁਹਾਡੇ ਕਲਰ ਦੀ?
ਨਹੀਂ ਨਹੀਂ ਨਹੀਂ, ਆਫ ਕੋਰਸ ਪਹਿਲਾਂ ਕੁੜੀ ਦਾ ਹੀ ਹੁੰਦਾ ਡਿਸਾਈਡ, ਕਿ ਸਾਡਾ ਜ਼ਿਆਦਾ ਔਖਾ ਹੁੰਦਾ ਸੀ ਕੀ ਪਾਣਾ।
ਹੂੰ ਜੀ
ਤੁਹਾਡਾ ਤਾਂ ਈਜ਼ੀ ਹੁੰਦਾ, ਬਸ ਪੱਗ ਦਾ ਜਿਹੜਾ ਕਲਰ ਮੈਚ ਕਰਨਾ ਹੁੰਦਾ।
ਜੀ
ਸਾਡਾ ਤਾਂ ਬਹੁਤ you know ਸੋਚ ਸਮਝ ਕੇ ਪਾਣਾ ਪੈਂਦਾ ਕਿ ਕੀ ਪਾਈਏ ਕੀ ਅੱਜ।
ਹੂੰ
ਤਾਂ ਮੈਂ ਪਹਿਲਾਂ ਹੀ ਦੱਸ ਦਿੰਦੀ ਕਿ ਇਹ ਮੇਰਾ ਕਲਰ ਹੈ ਜੋ ਅੱਜ ਮੈਂ ਪਾ ਰਹੀ ਹਾਂ, ਤੁਸੀਂ ਉਸ ਹਿਸਾਬ ਸੇ ਦੇਖ ਲਿਓ, ਜੇ ਤੁਹਾਡੇ ਕੋਲ ਉਹ ਕਲਰ ਦਾ ਹੈਗਾ ਤਾਂ ਮੈਚ, ਥੋੜਾ ਕੋਆਰਡੀਨੇਸ਼ਨ ਅੱਛਾ ਲੱਗਦਾ ਜਦੋਂ ਮੀਆਂ ਬੀਵੀ ਥੋੜਾ ਇਕੱਠੇ ਕੋਆਰਡੀਨੇਸ਼ਨ ਨਾਲ ਜਾਂਦੇ ਬਾਹਰ।
ਜੀ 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 ਤੇ ਭਾਜੀ, ਇੱਕ ਮੈਰਿਡ ਲਾਈਫ ਦੇ ਵਿੱਚ ਕਿੰਨਾ ਕੁ ਜ਼ਰੂਰੀ ਹੁੰਦਾ ਹੈ ਆਪਣੀ ਵਾਈਫ ਨੂੰ ਆਈ ਲਵ you ਬੋਲ ਦੇਣਾ? ਕਿੰਨੇ ਕੁ ਟਾਈਮ ਬਾਅਦ ਬੋਲ ਦੇਣਾ ਜ਼ਰੂਰੀ ਹੁੰਦਾ?
ਭਾਜੀ, ਮੈਨੂੰ ਲੱਗਦਾ ਸਵੇਰੇ ਸ਼ਾਮ ਬੋਲਣਾ ਚਾਹੀਦਾ, because ਤਾਂ ਹੀ ਲਾਈਫ ਸ਼ਾਂਤੀ ਮਿਲਦੀ ਹੈ ਲਾਈਫ ਦੇ ਵਿੱਚ।
All men listen to this, ਇਹ
ਅੱਛਾ,
ਸਵੇਰੇ ਸ਼ਾਮ, ਅਗਰ ਜ਼ਰੂਰਤ ਵੀ ਪਏ ਤਾਂ ਪੈਰ ਵੀ ਦਬਾ ਦਿਆ ਕਰੋ ਰਾਤੀ।
ਬਹੁਤ ਜ਼ਰੂਰੀ ਹੈ।
ਤੇ ਤੇ ਤੁਹਾਡੇ ਅਕੋਰਡਿੰਗ ਕਿੰਨਾ ਕੁ ਜ਼ਰੂਰੀ ਹੁੰਦਾ?
ਨਹੀਂ, I don't think it's, I'm not that person ਜੋ ਸੁਬਹ ਸ਼ਾਮ ਨੂੰ ਵਹੀ ਸੁਣਨਾ I love you, I love you. I think it's ਆਪਣੇ ਦਿਖਾਣਾ
ਸੁਣਨਾ ਚਾਹੀਦਾ, ਦਿਖਾਉਣਾ ਚਾਹੀਦਾ।
ਕ- ਕਦੀ ਤੁਸੀਂ ਬੋਲਿਆ ਕਦੀ ਤੁਸੀਂ ਬੋਲਿਆ ਬੋਲਦੇ ਹੋ ਮਤਲਬ ਡੇਲੀ?
ਚਾਹੀਦਾ, ਐਕਸਪ੍ਰੈਸ਼ਨ ਜਦੋਂ ਯਾ ਜਦੋਂ ਜ਼ਰੂਰਤ ਪੈਂਦੀ।
ਅਗਰ ਤੁਹਾਨੂੰ ਹੁਣ ਬੋਲਣ ਦਾ ਮੌਕਾ ਦਿੱਤਾ ਜਾਵੇ, ਤੁਹਾਨੂੰ ਚੈਲੰਜ ਦਿੱਤਾ ਜਾਵੇ ਕਿ ਫੋਨ ਕਰਨਾ ਸਪੀਕਰ ਤੇ ਆਈ ਲਵ you ਬੋਲਣਾ ਤੇ ਰਿਸਪੌਂਸ ਸੁਣਨਾ ਕੀ ਆ ਰਿਹਾ।
ਹਾਂ ਨਾ, ਉਹ ਤਾਂ ਖੁਸ਼ੀ ਹੋ ਗਈ, ਉਹਨੂੰ ਤਾਂ ਪਤਾ ਹੀ ਹੈ ਕਿ ਆਈ ਲਵ you ਬੋਲੇਗਾ ਬੰਦਾ ਫੋਨ ਕਰਕੇ। ਤਾਂ ਮਤਲਬ ਮੇਰੇ ਲਾਈਫ ਦੇ ਵਿੱਚ ਹਮੇਸ਼ਾ ਇੱਦਾਂ ਹੀ ਰਿਹਾ ਕਿ ਇੱਕ ਮਿਊਚੁਅਲ ਰਿਸਪੈਕਟ ਹੋਣੀ ਚਾਹੀਦੀ ਹੈ ਰਿ- ਰਿਸ਼ਤੇਦਾਰੀ relationship ਦੇ ਵਿੱਚ।
Yeah,
ਅਗਰ ਉਹ ਰਿਸਪੈਕਟ ਨਾ ਰਵੇ ਨਾ, ਔਰ ਹਮੇਸ਼ਾ ਕੀ ਹੁੰਦਾ ਕਿ ਸਾਡੇ ਪੰਜਾਬੀ 'ਚ ਖਾਸ ਕਰ ਮੈਂ ਦੇਖਿਆ ਕਿ ਇੱਕ ਵਾਰੀ ਨਿਆਣੇ ਹੋ ਜਾਂਦੇ ਨਾ ਤਾਂ ਬਸ ਬੱਚੇ ਸਭ ਕੁਛ ਹੈ, ਉਹ ਘਰ ਵਾਲੀ ਨੂੰ ਭੁੱਲ ਜਾਂਦੇ ਆ, ਘਰ ਵਾਲੀ ਨੂੰ ਭੁੱਲ ਜਾਂਦੇ ਆ। ਸੋ ਮੈਂ ਤਾਂ ਹਮੇਸ਼ਾ ਇਹੀ ਬਲੀਵ ਕਰਦਾ ਦੈਟ ਬੱਚੇ ਤਾਂ ਵੱਡੇ ਹੋ ਕੇ ਆਪਣੇ ਆਪਣੇ ਘਰ ਚਲੇ ਜਾਓਗੇ, ਔਰ ਉਹ ਅਗਰ ਤੁਸੀਂ ਉਹ ਟਾਈਮ ਇੱਕ ਦੂਜੇ ਨੂੰ ਨਹੀਂ ਦਿੱਤਾ ਪਹਿਲਾਂ ਤੋਂ, ਤਾਂ ਕਿਤੇ ਨਾ ਕਿਤੇ ਇੱਕ ਦਰਾਰ ਜਿਹੀ ਆ ਜਾਂਦੀ ਹੈ, ਔਰ ਫਿਰ ਇੱਕ ਅ- ਇਕੱਲਾ ਜਿਹਾਪਨ ਮਹਿਸੂਸ ਹੋ ਜਾਂਦਾ ਹੈ, ਬੰਦੇ ਅਲੱਗ ਅਲੱਗ ਕਮਰੇ 'ਚ ਵੀ ਸੋ ਜਾਂਦੇ ਬੱਚਿਆਂ ਨਾਲ। ਹਸਬੈਂਡ ਵਾਈਫ ਨੂੰ ਹਮੇਸ਼ਾ ਇਕੱਠੇ ਰਹਿਣਾ ਚਾਹੀਦਾ, ਹਫ਼ਤੇ 'ਚ ਤਾਂ ਇੱਕ ਵਾਰ ਬਾਹਰ ਜਾਣਾ ਚਾਹੀਦਾ ਕੁਝ ਖਾਣ ਪੀਣ। ਅਸੀਂ ਡੇਟ ਨਾਈਟ 'ਤੇ ਹਰ ਫਰਾਈਡੇ ਮੈਂ ਸ਼ਿਲਪਾ ਬਾਹਰ ਜਾਈਦਾ। ਸੋ ਔਰ ਬੱਚੇ ਵੀ ਜ਼ਰੂਰੀ ਹੈ, ਬੱਚਿਆਂ ਦੀ ਦੇਖਭਾਲ ਵੀ ਜ਼ਰੂਰੀ ਹੈ, ਪਰ ਥੋੜ੍ਹੇ ਆਪਣੇ ਉੱਪਰ ਵੀ ਟਾਈਮ ਸਪੈਂਡ ਕਰਨਾ ਪੈਂਦਾ।
action speaks louder than words, you know, through, show it through actions.
ਹਾਂਜੀ,
ਵੀ ਤੁਹਾਨੂੰ ਬੋਲ ਕੇ ਦ- ਜ਼ਾਹਿਰ ਕਰਨ ਦੀ ਲੋੜ ਨਹੀਂ ਗੀ ਤੇ ਤੁਹਾਡੀ।
ਜ਼ਾਹਿਰ, ਹਾਂ, ਬਸ ਜ਼ਾਹਿਰ ਕਰਨ ਦੀ ਲੋੜ ਨਹੀਂ, ਬਸ ਦਿਖਾਓ
Yeah, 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 yeah,
ਹੂੰ
ਪਿਆਰ ਹੈ ਔਰ
ਬਿਲਕੁਲ।
ਬਿਲਕੁਲ।
ਪਿਆਰ ਹੀ ਹੈ।
ਬੱਚਿਆਂ ਨੂੰ ਕਿਹੜਾ ਫੂਡ ਜ਼ਿਆਦਾ ਪਸੰਦ ਹੈ, ਪੰਜਾਬੀ ਜਾਂ?
ਮੇਰੇ ਬੱਚੇ ਸਾਰਾ ਖਾਣਾ ਖਾਂਦੇ। ਮੇਰੀ ਕੁੜੀ ਦਾ ਜ਼ਿਆਦਾਤਰ ਪੰਜਾਬੀ ਫੂਡ ਔਰ ਸਾਰੀ ਚੀਜ਼ਾਂ ਉਹਨੂੰ ਪਸੰਦ ਹੈ, ਛੋਲੇ ਭਟੂਰੇ ਉਹ ਜ਼ਿਆਦਾ ਖਾਂਦੀ ਹੈ।
ਯਾ,
ਬੇਟਾ ਮੇਰਾ ਥੋੜ੍ਹਾ ਪਤਲਾ ਜਿਹਾ ਹੈ, ਮੇਰੀ ਘਰ ਵਾਲੀ 'ਤੇ ਗਿਆ, ਉਹ ਘੱਟ ਹੀ ਖਾਂਦਾ ਹੈ।
ਮੇਰੀ ਬੇਟੀ ਨੂੰ ਤਾਂ ਰਾਜ ਰਾਜਮਾ
ਅੱਛਾ, ਦਾ Indian ਦਾ ਗ੍ਰੇਟ ਇੰਡੀਅਨ ਡਾਈਟ ਫੋਲੋ ਕਰਦੇ ਹੋਣੇ ਉਹ।
The great Indian diet follow ਕਰਦੇ ਹੋ।
ਮੇਰੀ
ਹਾਂ
ਅੱਛਾ ਅੱਛਾ।
ਕੁੜੀ ਨੂੰ ਤਾਂ ਰਾਜਮਾ ਚਾਵਲ ਰੋਜ਼ ਦੇ ਦਿਓ, ਉਹ ਖੁਸ਼ ਹੈ।
ਹੂੰ
ਉਹਦਾ ਫੇਵਰੇਟ ਹੀ ਰਾਜਮਾ ਚਾਵਲ ਹੈ।
ਹਾਂ, ਮੇਰਾ ਫੇਵਰੇਟ, ਮੇਰਾ ਵੀ।
ਜੀ। ਉਹਨਾਂ ਦਾ ਕਿੱਦਾਂ ਦਾ ਰਿਐਕਸ਼ਨ ਸੀਗਾ ਜਦੋਂ ਉਹਨਾਂ ਨੇ ਪਹਿਲੀ ਫਸਟ ਲੁੱਕ ਤੇ ਟ੍ਰੇਲਰ ਦੇਖਿਆ ਬੱਚਿਆਂ ਦਾ?
ਟ੍ਰੇਲਰ ਦਾ
ਹਾਂਜੀ।
ਹਿਨਾਇਆ ਤਾਂ ਹਜੇ ਜੋਬਨ ਤਾਂ ਬਹੁਤ ਛੋਟਾ ਹੈ, ਚਾਰ ਸਾਲ ਦਾ, ਉਹਨੂੰ ਜ਼ਿਆਦਾ ਇੰਨਾ ਸਮਝ ਨਹੀਂ ਹੈ, ਬਟ ਹਿਨਾਇਆ ਤਾਂ ਬਹੁਤ ਹੀ ਖੁਸ਼ ਹੋਈ। She like, "wow ਮੰਮਾ, ਇਹ ਤਾਂ ਬਹੁਤ ਅੱਛੇ ਲੱਗ ਰਹੇ ਹੋ, ਰਾਜ ਅੰਕਲ ਕਿੰਨੇ ਅੱਛੇ ਲੱਗ ਰਹੇ ਹੈ, <laughs> ਮੰਮੀ ਤੁਸੀਂ ਕਿੰਨੇ ਵਧੀਆ ਲੱਗ ਰਹੇ ਹੋ।"
ਹਾਂ,
ਤਾਂ she is really excited to watch the film.
ਆਪਾਂ ਤਾਂ ਟ੍ਰੇਲਰ ਪਹਿਲੀ ਵਾਰੀ ਦੇਖਿਆ ਸੀਗਾ ਇਕੱਠੇ, ਬੱਜੀ ਪਾਜੀ, ਗੀਤਾ, ਮੈਂ, ਸ਼ਿਲਪਾ, ਉਸੇ ਦਿਨ ਦਿਖਾਇਆ ਡਾਇਰੈਕਟਰ ਨੇ।
ਇਕੱਠੇ ਦੇਖਿਆ।
ਉਸ ਤੋਂ ਪਹਿਲਾਂ ਅਸੀਂ ਦੇਖਿਆ ਨਹੀਂ ਸੀ।
ਹਾਂ,
ਤਾਂ ਜਦ ਦੇਖਿਆ ਉਸ ਟਾਈਮ 'ਤੇ ਔਰ ਜਦ ਅਸੀਂ ਉਹਨਾਂ ਦੇ ਇਮੋਸ਼ਨਸ ਦੇਖੇ, ਸਾਡੇ ਖੁਦ ਦੇ ਰੌਂਗਟੇ ਖੜ੍ਹੇ ਹੋ ਗਏ ਕਿ ਇਹ ਕੀ ਚੀਜ਼ ਬਣ ਗਈ। ਜੋ ਡਾਇਰੈਕਟਰ ਸਾਹਿਬ ਦਾ ਵਿਜ਼ਨ ਸੀਗਾ, ਜਦ ਪੂਰਾ ਕਈ ਵਾਰ ਬੰਦਾ ਨਾ ਕੁਛ ਬਣਾਉਣ ਕੁਛ ਜਾਂਦੇ ਹੋ, ਬਣ ਕੁਛ ਜਾਂਦਾ।
ਯਾ,
ਇਹ ਤਾਂ ਜੋ ਬਣਾਉਣ ਗਏ ਸੀ ਉਹੀ ਟਰਾਂਸਲੇਟ ਹੋ ਗਿਆ ਵੱਡੇ ਪਰਦੇ 'ਤੇ, ਉਸ ਤੋਂ ਬੈਟਰ ਹੀ ਹੋਇਆ।
ਉਸ ਤੋਂ ਬੈਟਰ ਹੀ ਹੋਇਆ, ਮਤਲਬ ਸਾਡੀ ਸੋਚ ਤੋਂ ਬਾਹਰ।
ਬਹੁਤ ਮਜ਼ਾ ਆਇਆ ਦੇਖ ਕੇ। ਹਾਂ
ਤੇ ਭਾਜੀ, ਅਗਰ ਮੈਂ ਗ- ਅ, ਗਾਣੇ ਦੀ ਗੱਲ ਕਰਾਂ ਪੰਜਾਬੀ, ਅੱਜ ਕੱਲ੍ਹ ਤੁਸੀਂ ਕਿਹੜਾ ਗਾਣਾ ਰਿਪੀਟ ਤੇ ਸੁਣਦੇ ਹੋ? ਅਗਰ ਮੰਨ ਲਓ ਤੁਸੀਂ ਗੱਡੀ 'ਚ ਬੈਠੇ, ਪਹਿਲਾ ਗਾਣਾ ਕਿਹੜਾ ਚ- ਚਲਾਓਗੇ ਜੀ ਤੁਹਾਨੂੰ?
ਭਾਈ, ਦੋ ਤਿੰਨ ਗਾਣੇ, ਇੱਕ ਤਾਂ ਕੀ ਬਣੂ ਦੁਨੀਆ ਦਾ ਮੈਨੂੰ ਬਹੁਤ ਚੰਗਾ ਲੱਗਦਾ ਹੈ। ਕਿਸਮਤ ਦਾ ਇੱਕ ਗਾਣਾ ਨਾ, ਕਿਸਮਤ ਬਦਲਦੀ ਦੇਖੀ ਮੈਂ, ਉਹ ਮੇਰੇ ਲਾਈਫ ਨਾਲ ਬਹੁਤ ਮਿਲਦੀ ਜੁਲਦੀ ਹੈ। ਮੈਂ ਬਹੁਤ ਚੀਜ਼ਾਂ ਉਤਾਰ ਚੜ੍ਹਾਅ ਦੇਖਿਆ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਕਿਸੇ ਦਾ ਦੁਖਾਇਓ ਨਾ, ਏ ਐਸ ਕੈਂਗ ਦਾ ਗਾਣਾ ਹੈ। ਇੱਦਾਂ ਦੇ ਗਾਣੇ ਮੈਨੂੰ ਚੰਗੇ ਲੱਗਦੇ ਪੁਰਾਣੇ
I love ਇਹ
ਤੇ ਨ- ਨ- ਨਵਿਆਂ ਵਿੱਚੋਂ
ਭਾਜੀ? ਨਵਿਆਂ ਵਿੱਚੋਂ ਨਾ ਅੱਜ ਕੱਲ੍ਹ ਭਾਜੀ ਓਨੈਸਟਲੀ ਕੁਛ ਗਾਣੇ ਨਹੀਂ ਜੱਚਦੇ, ਸਭ ਦਾਰੂ, ਸ਼ਰਾਬ, drugs, ਨਹੀਂ ਸਮਝ ਆਉਂਦਾ।
I I tell you which one I like. I like uh, this uh, Gurnam Bhullar ਦਾ ਗਾਣਾ ਹੈ um, ਦੁਨੀਆ।
ਕਿਹੜਾ
ਉਹ ਬਹੁਤ ਸੋਹਣਾ ਗਾਣਾ ਹੈ, ਬਹੁਤ ਮੈਲੋਡੀਸ
ਬੋਲ ਚੰਗੇ ਹੋਣੇ ਚਾਹੀਦੇ ਭਾਈ, ਬੋਲ ਚੰਗੇ ਹੋਣੇ ਚਾਹੀਦੇ because melody ਵੀ।
ਬੋਲ ਔਰ melody ਵੀ ਅੱਛੀ ਹੁੰਦੀ। I am more melody.
ਹਾਂ ਹਾਂ,
ਮੈਨੂੰ ਮੈਲੋਡੀ ਟਿਊਨ ਅੱਛੀ ਹੋਣੀ ਚਾਹੀਦੀ Song ਦੀ ਨਾ, ਕਿ ਜਦੋਂ ਤੁਸੀਂ ਬਾਰ-ਬਾਰ ਸੁਣਦੇ ਆ ਸਿਰਫ ਗਾ ਆਬਵੀਅਸਲੀ ਗਾਣੇ ਦੇ ਮਕਸਦ, ਮੀਨਿੰਗ ਵੀ ਅੱਛੀ ਹੋਣੀ ਚਾਹੀਦੀ ਹੈ।
ਦਿਲਜੀਤ ਭਾਈ ਦੇ ਗਾਣੇ ਸੋਹਣੇ ਸੋਹਣੇ, ਕਿੰਨੇ ਗਾਣੇ ਅੱਛੇ ਨਿਕਲਦੇ।
Diljit, I love, he's my favorite, all time favorite.
ਹਾਂ, Born to Shine, Goat ਵਾਲਾ ਗਾਣਾ, I don't care ਦੁਨੀਆ ਕੀ ਬੋਲਦੀ, ਹਾਂ ਸਾਰੇ ਵਧੀਆ ਉਹਦੇ।
I'm a big fan. ਪਾਣੀ, I love ਪਾਣੀ, ਉਹਦਾ ਪਾਣੀ ਦਾ ਗਾ- ਉਹ ਬਹੁਤ ਸੋਹਣਾ ਗਾਣਾ ਹੈ। ਬਟ ਗੁਰਨਾਮ ਭੁੱਲਰ ਦਾ ਉਹ ਦੁਨੀਆ ਬਹੁਤ ਸੋਹਣੀ ਹੈ, ਸੋਹਣਾ ਗਾਣਾ ਹੈ।
ਤੇ ਕੋਈ ਸੈੱਟ ਦੀ ਇਦਾਂ ਦੀ ਯਾਦ ਜਿਹੜੀ ਆਡੀਅੰਸ ਨਾਲ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੋ ਫਿਲਮ ਨੂੰ ਲੈ ਕੇ,
ਫਿਲਮ ਦੇ ਲੈ ਕੇ?
ਹੂੰ ਫਿਲਮ ਤੋਂ
ਹਾਂ,
ਮਨੀਕਰਨ ਸਾਹਿਬ ਦੀ ਯਾਦ ਕੋਈ ਉੱਥੇ ਦੇ?
ਉਹਦੇ ਤਾਂ ਕੀ ਸਟੈਟਰੀ ਹੋਣੀ, ਉੱਥੇ ਤਾਂ ਮਤਲਬ ਜੈਨੂਇਨ ਚੀਜ਼ ਸੀ। ਬਹੁਤ ਮਜ਼ਾ ਆਇਆ ਕਿ ਸਾਡੇ ਫਿਲਮ ਦੇ ਥਰੂ ਦੁਨੀਆ ਨੂੰ ਮਨੀਕਰਨ ਦੇ ਦਰਸ਼ਨ ਹੋ ਜਾਣੇ।
ਹੂੰ
ਬਹੁਤ ਔਖਾ ਉੱਥੇ ਪਹੁੰਚਣਾ ਮਾਊਂਟੇਨਸ ਦੇ ਅੰਦਰ ਉੱਪਰ ਅੱਗੇ ਜਾ ਕੇ। ਸੋ ਜਿਹੜੇ ਲੋਕੀ ਕਦੀ ਗਏ ਨਹੀਂ, ਸਾਡੇ ਫਿਲਮ ਦੇ ਥਰੂ ਪਹਿਲੀ ਵਾਰ ਕਿਸੇ ਪੰਜਾਬੀ ਫਿਲਮ ਨੂੰ ਅੰਦਰ ਸ਼ੂਟ ਕਰਨ ਦਿੱਤਾ। ਉਹਨਾਂ ਨੂੰ ਕਹਾਣੀ ਨਹੀਂ ਪਸੰਦ ਆਈ, ਉਹ ਜੋ ਸਿਚੁਏਸ਼ਨ ਸੀ ਉਸ ਗਾਣੇ ਦੀ, ਦਲੇਰ ਮਹਿੰਦੀ ਭਾਜੀ ਦੀ ਆਵਾਜ਼ ਦੇ ਵਿੱਚ ਆਈ ਹੈ ਫਰਿਆਦ ਗਾਣਾ। ਸੋ ਉਹ ਜੋ ਪਰਮਿਸ਼ਨ ਮਿਲੀ ਔਰ ਉੱਥੇ ਜਦ ਅਸੀਂ ਗਏ ਔਰ ਦਰਸ਼ਨ ਕੀਤੇ, ਉਹ ਵੀ ਸਾਨੂੰ ਲੱਗਦਾ ਕਿ ਰੱਬ ਦੀ ਮਿਹਰ ਹੈ।
ਮੈਨੂੰ ਤਾਂ ਉਹ ਧੂਮਸ਼ੇਰੀ ਪਿੰਡ 'ਚ ਜਾ ਕੇ ਬੜਾ ਮਜ਼ਾ ਆਇਆ। ਆਈ ਫੀਲ ਲਾਈਕ ਉਹ ਆਥੈਂਟਿਸਿਟੀ ਔਰ ਉੱਥੇ ਦਾ ਹਵਾ, ਉੱਥੇ ਦੇ ਲੋਕ, ਉੱਥੇ ਜੋ ਸਾਡੇ ਸੀਨਸ ਰਹੇ ਬਹੁਤ ਹੀ ਮਜ਼ੇਦਾਰ, ਮਤਲਬ ਮਜ਼ਾ ਆ ਗਿਆ ਐਕਚੁਅਲ ਪਿੰਡ 'ਚ ਜਾ ਕੇ ਸ਼ੂਟ ਕਰਨਾ।
ਹੂੰ ਬਹੁਤ ਪਿਆਰ ਮਿਲਿਆ।
ਅਗਰ ਭਾਜੀ ਲਾਸਟ ਵਿੱਚ ਮੈਂ ਤੁਹਾਡੇ ਤੋਂ ਕੋਈ ਵੀ ਪੰਜ ਫਿਲਮਾਂ ਜਾਂ ਵੈਬ ਸੀਰੀਜ਼ ਜਿਹੜੀ ਤੁਸੀਂ ਆਡੀਅੰਸ ਨੂੰ ਰეკਮੈਂਡ ਕਰਨੀ ਚਾਹੁੰਦੇ ਹੋ।
ਹਾਂਜੀ, ਪੰਜ ਫਿਲਮਾਂ
Even I want to know.
Punjabi 'ਚ ਤਾਂ ਮੈਨੂੰ ਮਸਤਾਨੇ ਬਹੁਤ ਚੰਗੀ ਲੱਗੀ, ਗੁਰੂ ਨਾਨਕ ਜਹਾਜ਼।
ਜੀ,
ਦੇਖੋ ਉਸ ਸਾਈਡ ਕਾਮਨ
ਇੰਟਰਨੈਸ਼ਨਲ ਵੀ ਹੋ ਸਕਦੀ ਹੈ, ਬਾਲੀਵੁੱਡ ਦੀ, ਬਸ ਕੋਈ ਵੀ ਹੋ ਸਕਦੀ ਹੈ।
ਨਾ ਬਾਈ, ਇੰਟਰਨੈਸ਼ਨਲ ਬਾਲੀਵੁੱਡ ਦੀ ਹੋ ਤਾਂ ਦਿਲ ਵਾਲੇ ਦੁਲਹਨੀਆ ਮੇਰੀ ਫੇਵਰੇਟ ਫਿਲਮ ਹੈ ਬਾਲੀਵੁੱਡ ਦੇ ਵਿੱਚੋਂ। ਮਸਤਾਨੇ ਮੇਰੀ one of my favourite Punjabi films ਹੈ। ਗੁਰੂ ਨਾਨਕ ਜਹਾਜ਼ ਵੀ ਬਹੁਤ ਸੋਹਣੀ ਫਿਲਮ ਬਣਾਈ ਸੀ। ਸੌਖਣ ਸੌਖਣੀ ਮੈਨੂੰ ਬਹੁਤ ਚੰਗੀ ਲੱਗੀ ਫਿਲਮ। ਹੋਰ ਇੰਟਰਨੈਸ਼ਨਲ ਵਾਈਜ਼ ਕਿਹੜੀ ਦੇਖੀ ਆਪਾਂ ਰੀਸੈਂਟਲੀ ਜਿਹੜੀ ਚੰਗੀ ਲੱਗੀ ਹੈ? ਸਾਊਥ ਦੀ ਜਿਹੜੀ ਫਿਲਮ ਆਈ ਸੀ ਹੁਣ ਆਪਾਂ ਅੱਲੂ ਅਰਜੁਨ ਨਾਲ ਪੁਸ਼ਪਾ ਮੈਨੂੰ ਚੰਗੀ ਲੱਗੀ, ਬੜੀ interesting C.
I feel Laapataa Ladies should not be missed. वो बहुत ज़बरदस्त ਸੋ, ਸੋਹਣੀ ਫਿਲਮ ਹੈ। Laapataa, have you seen Laapataa Ladies? Beautiful film.
ਅੱਗੇ ਚਾਰ ਹੋਰ
Um, yeah, Money Heist is also very good.
ਕੋਈ Money heist ਬਹੁਤ ਕਮਾਲ ਦਾ ਸੀਰੀਜ਼ ਹੈ, Beautiful.
Yeah. Uh,
ਹੋਰ ਦੱਸੋ ਤੁਹਾਡੀ।
ਹੋਰ ਕਿਹੜਾ ਸੀ?
ਅਗਰ ਮਨੀ ਹਾਈਸਟ ਦੇ ਵਿੱਚ ਕੋਈ ਕਿਰਦਾਰ ਤੁਸੀਂ ਪਲੇ ਕਰਨਾ ਚਾਹੁੰਦੇ ਹੋ, ਕਿਹੜਾ ਕਰੋਗੇ?
ਪ੍ਰੋਫੈਸਰ ਭਾਜੀ,
Professor, of
ਅੱਛਾ, ਤੇ ਤੁਸੀਂ
professor ਹੀ ਆਪਾਂ, ਪ੍ਰੋਫੈਸਰ ਹੀ ਹੈ।
course.
ਤੁਸੀਂ ਤੁਸੀਂ
Yeah,
Which character would you play?
we professor ਜਾਂ Tokyo?
yeah. I would love to play. I mean, obviously, professor. I'll probably play female version of the professor.
ਹਾਂ, Female professor.
Um, ਬਹੁਤ ਸੋਹਣੇ ਅਹ, ਮੇਰਾ ਤਾਂ D D L J, ਉਹ ਤਾਂ ਕਲਾਸਿਕ ਹੈ ਨਾ।
ਦਿਲਵਾਲੇ ਵੀ ਤੇਰਾ ਹੀ ਫੇਵਰੇਟ ਹੈ ਆਲਸੋ। ਹਾਂ, ਡੀ ਕਿਹਦਾ ਨਹੀਂ ਹੈ ਉਹ, ਕਿਹਦਾ ਨਹੀਂ ਹੈ?
ਉਹ ਤਾਂ ਅੱਜ ਕੱਲ੍ਹ ਦੇ ਪੁੱਛ ਰਹੇ ਕਿ ਕੀ ਦੇਖਣਾ ਚਾਹੀਏ।
ਚਾਂਦਨੀ, ਤੇਜ਼ਾਬ, ਇੱਕ ਦੋ ਤਿੰਨ, ਸਾਰੇ ਗਾਣੇ ਇਹਨੂੰ ਆਉਂਦੇ।
ਮੇਰਾ ਤਾਂ ਨਹੀਂ, D D L J, ਕੁਛ ਕੁਛ ਹੋਤਾ ਹੈ, ਉੱਦਾਂ ਦੇ ਫਿਲਮਸ ਮੈਨੂੰ ਬਹੁਤ ਪਸੰਦ ਹੈ।
ਹਾਂ
ਭਾਈ, ਕਦੀ ਇਦਾਂ ਹੈ ਟੀਵੀ ਉੱਤੇ ਤੁਸੀਂ ਫ੍ਰੀ ਬੈਠੇ ਹੋ, ਦੇਖ ਰਹੇ ਹੋ ਤੇ ਉਧਰ ਮੈਮ ਦੀ ਕੋਈ ਫਿਲਮ ਚੱਲ ਰਹੀ ਹੈ, ਤੁਸੀਂ ਉਹ ਬੈਠ ਕੇ ਦੁਬਾਰਾ ਦੇਖੇ ਜਾਂ ਪਸੰਦ ਹੈ ਇਦਾਂ ਦੇਖਣਾ ਫਿਲਮਾਂ?
ਹਾਂ, ਬਿਲਕੁਲ ਭਾਈ, ਮੈਂ ਤਾਂ ਮਤਲਬ ਕਦ ਉਹਨਾਂ ਦੇ ਸ਼ੋਅ ਨਹੀਂ ਆਉਂਦੇ ਟੀਵੀ ਤੇ, ਸੁਪਰ ਡਾਂਸਰ ਵੀ ਆਉਂਦਾ, ਕਦੀ ਪੇਪਰ ਵੀ ਉਠਾ ਲਿਆ ਤਾਂ ਉਹਦੀ ਚਿਹਰਾ ਉਹਦਾ ਚਿਹਰਾ ਨਜ਼ਰ ਆਉਂਦਾ, ਮੈਂ ਬੈਠ ਕੇ ਪੜ੍ਹਦਾ ਕਿ ਕੀ ਲਿਖਿਆ ਉਹਨਾਂ ਦੇ ਬਾਰੇ। ਮੈਂ ਬਹੁਤ ਪ੍ਰਾਊਡ ਹੈ ਆਪਣੀ ਵਾਈਫ ਤੋਂ ਲੈ ਕੇ।
ਤੁਸੀਂ ਕਿਹੜੀ ਫਿਲਮ ਇਦਾਂ ਦਾ ਜਿਹ 'ਚ ਉਹਨਾਂ ਨੇ ਇੰਨਾ ਇਮੋਸ਼ਨਲ ਵਧੀਆ ਤਰੀਕੇ ਨਾਲ ਕਿਰਦਾਰ ਕਰਤਾ, ਤੁਹਾਡੇ ਤੋਂ ਉਹ ਚੀਜ਼ ਦੇਖ ਨਹੀਂ ਹੋ ਰਹੀ ਉਹਨਾਂ ਦੀ ਉਹ ਫਿਲਮ ਦੀ?
ਭਾਈ, ਲਾਈਫ ਇਨ ਅ ਮੈਟਰੋ, ਉਹਨੇ ਬਹੁਤ ਵਧੀਆ ਕੰਮ ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ ਉਹਦਾ ਰੋਲ ਉਹਦੇ 'ਚ। ਹੁਣੀ ਸੁੱਖੀ ਵੀ ਜਿਹੜੀ ਫਿਲਮ ਕੀਤੀ ਸੀ, ਬਹੁਤ ਹੀ ਪਿਆਰੀ ਫਿਲਮ ਸੀ, ਪੰਜਾਬੀ ਫਲੇਵਰ ਸੀ।
Yeah, Sufi was nice.
ਮੇਰੇ ਮੰਮੀ ਡੈਡੀ ਤਾਂ ਬਹੁਤ ਪ੍ਰਾਊਡ ਹੋਏ ਕਿ ਇੱਕ ਸਾਊਥ ਇੰਡੀਅਨ ਕੁੜੀ ਇੱਕ ਪੰਜਾਬਣ ਦਾ ਰੋਲ ਕਰ ਰਹੀ ਹੈ। ਸੁੱਖੀ ਬਹੁਤ ਸੋਹਣੀ ਉਹਨੇ ਐਕਟਿੰਗ ਕੀਤੀ ਉਹਦੇ 'ਚ। ਉਹ ਕਿੰਨੇ ਸਾਲਾਂ ਤੋਂ ਆ ਰਹੀ ਹੈ, ਉਹ ਰੈਲੇਵੈਂਟ ਹੈ, ਅੱਜ ਵੀ ਲੋਕੀ ਉਹਨੂੰ ਦੇਖਦੇ ਔਰ ਕਹਿੰਦੇ ਯਾਰ ਵਾਹ, ਤੂੰ ਤਾਂ ਮਤਲਬ ਲੱਗਦੇ ਨਹੀਂ
ਤੇ ਉਹਨਾਂ ਨੇ ਪੰਜਾਬੀ ਬਹੂ ਦਾ ਕਿਰਦਾਰ ਇੱਕ ਆਪਣੇ ਫਿਲਮ 'ਚ ਹੀ ਨਿਭਾਇਆ ਸੀਗਾ, ਜਿਹਨਾਂ ਵਿੱਚ ਪਿਓਰ ਪੰਜਾਬੀ ਬਹੂ ਬਣੇ ਆਪਣੇ ਫਿਲਮ ਸੰਨੀ ਦਿਓਲ, ਬੋਬੀ ਦਿਓਲ ਉਹਨਾਂ ਨਾਲ, ਧਰਮਿੰਦਰ ਭਾਜੀ ਉਹਨਾਂ।
ਆਪਣੇ। ਜੀ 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 ਕਿੰਨਾ ਸੋਹਣਾ ਲੱਗਿਆ ਨੇ।
ਤੇ ਉਹ ਉਹ ਚੀਜ਼ਾਂ ਕਿੱਦਾਂ ਦਾ ਜਦੋਂ ਮਤਲਬ ਪਤਾ ਲੱਗਦਾ ਵੀ ਮੈਂ ਇੱਕ ਇਦਾਂ ਦੀ ਫਿਲਮ ਸਾਈਨ ਕੀਤਾ ਜਿਸ 'ਚ ਮੈਂ ਇੱਕ ਪੰਜਾਬੀ ਬਹੂ ਦਾ ਕਿਰਦਾਰ ਨਿਭਾ ਰਹੀ ਹਾਂ, ਤੁਹਾਨੂੰ ਕਿੱਦਾਂ ਦੀ ਖੁਸ਼ੀ ਮਿਲਦੀ ਹੈ ਉਹਦੇ ਵਿੱਚ?
ਨਹੀਂ, ਖੁਸ਼ੀ ਤਾਂ ਮਿਲਦੀ ਹੈ। ਉਹ ਤਾਂ ਮਤਲਬ ਉਹਨੂੰ ਪਤਾ ਹੈ ਕਿ ਉਹਦੇ ਇਨ ਲਾਜ਼ ਪੰਜਾਬੀ ਹੈ, ਮੈਂ ਪੰਜਾਬੀ ਹੈ, ਤਾਂ ਜਦੋਂ ਸਾਨੂੰ ਦੱਸਦੀ ਹਾਂ ਕਿ ਅਸੀਂ ਤਾਂ ਖੁਸ਼ ਹੁੰਦੇ ਹੀ ਹੁੰਦੇ, ਸਾਨੂੰ ਤਾਂ ਚੰਗਾ ਲੱਗਦਾ ਕਿ ਚਲੋ ਇੱਕ ਪੰਜਾਬੀਪਨ ਦਿਖਾ ਆਪਣਾ ਪੰਜਾਬੀਪਨ, because ਸਾਡੇ ਨਾਲ ਰਹਿ ਕੇ ਅੱਧੀ ਪੰਜਾਬਣ ਤਾਂ ਹੋ ਹੀ ਗਈ ਉਹ।
ਤੇ ਭਾਜੀ, ਲਾਸਟ ਵਿੱਚ ਮੈਂ ਇਹ ਕਹੂੰਗਾ ਕਿ ਆਡੀਅੰਸ ਨੂੰ ਜ਼ਰੂਰ ਦੱਸ ਦਿਓ ਤੁਹਾਡੀ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ।
ਦੱਸੋ ਜੀ।
ਪੰਜ ਸਤੰਬਰ ਨੂੰ ਜਾਓ ਔਰ ਸਾਡੀ ਫਿਲਮ ਦੇਖੋ, ਸਪੋਰਟ ਕਰੋ, ਪਿਆਰ ਦਿਓ ਔਰ ਬਹੁਤ ਸੋਹਣੀ ਫਿਲਮ ਤੁਸੀਂ ਦੇਖ ਕੇ ਆਉਂਗੇ ਤੋ।
ਬਿਲਕੁਲ, ਪੰਜ ਸਤੰਬਰ ਨੂੰ ਦੇਖੋ ਸਿਨੇਮਾ 'ਚ ਜਾ ਕੇ, ਨਿਰਾਸ਼ਾ ਨਹੀਂ ਹੋਗੀ। ਬਹੁਤ ਹੀ ਅਲੱਗ ਤਰ੍ਹਾਂ ਦੀ ਫਿਲਮ ਹੈ, ਪਿਆਰੀ ਫਿਲਮ ਹੈ, ਪੂਰੀ ਪਰਿਵਾਰ ਨੂੰ ਲੈ ਕੇ ਜਾਓ, ਉਹ ਬਹੁਤ ਮਜ਼ਾ ਆਏਗਾ ਤੁਹਾਨੂੰ।
ਬਿਲਕੁਲ, ਤੇ ਮੈਂ ਵੀ ਲਾਸਟ ਵਿੱਚ ਇਹੀ ਚੀਜ਼ ਕਹੂੰਗਾ, ਅਗਰ ਤੁਹਾਨੂੰ ਟ੍ਰੇਲਰ ਪਸੰਦ ਆਇਆ ਤਾਂ ਓਬਵੀਅਸਲੀ ਫਿਲਮ ਵੀ ਉਸ ਤੋਂ ਦੁੱਗਣੀ ਪਸੰਦ ਆਊਗੀ। ਤੇ ਹੁਣ ਮੈਨੂੰ ਯਾਨੀ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵਾਰ।
Thank you ਜੀ।